ਲਵਾ ਲਓ, ਦਰਸ਼ਨ ਕਰ ਲਓ ਜਿਹਨੇ ਕਰਨੇ ਆ।
ਅੱਜ ਅਸੀਂ ਗੁੱਡੀ ਫੂਕਣ ਲੱਗੇ ਆ ਸਾਰੇ ਪਿੰਡ ਦੇ ਸਹਿਯੋਗ ਨਾਲ।
ਬੇਬੇ, ਪਹਿਲਾਂ ਵੀ ਐ ਕਿਤੇ ਗੁੱਡੀ ਫੂਕੀ ਜਿਵੇਂ ਅਸੀਂ ਅੱਜ ਕਰਨ ਲੱਗੇ ਇਹ?
ਫੂਕਦੀਆਂ ਸੀ ਪਹਿਲਾਂ।
ਗੁੱਡੂ ਦਾ ਤਾਇਆ ਆਇਆ ਕੁੜੇ।
ਪਿੱਛੇ ਆ। ਬਹੁਤ ਮਜ਼ਾ ਆਉਂਦਾ ਵਾ। ਤੇ ਪਹਿਲੀ ਵਾਰੀ ਵੇਖਿਆ ਇਹ? ਅੱਛਾ।
ਦਾਖਲ ਸੀਗੀ। ਅੱਛਾ। ਹਾਂ, ਉੱਥੋਂ ਲੁਧਿਆਣੇ ਲਿਆਂਦੀ ਆ ਚੱਕ ਕੇ। ਹੋਰ
ਥੋੜਾ ਉੱਚੀ ਬੋਲਿਓ।
ਹਾਂ, ਆਹ ਤਾਂ ਵਿਚਾਰੀ ਉੱਥੇ ਪਹੁੰਚ ਗਈ ਲੁਧਿਆਣੇ ਪਤਾ ਲੈਣ। ਉਦੋਂ ਡਾਕਟਰਾਂ ਨੇ ਕਿਹਾ ਤੁਹਾਨੂੰ ਤਾਂ ਘਰੇ ਲੈ ਗਏ, ਉੱਥੋਂ ਰੋਂਦੀ ਤਰਸਾਉਂਦੀ ਹੁਣ ਆ ਗਈ ਘਰੇ, ਮੁੜ ਆਈ ਆ। ਹੋਰ ਮੈਨੂੰ ਤਾਂ ਬਾਹਲਾ ਆਸਰਾ ਸੀ ਸਾਨੂੰ ਤਾਂ ਇਹਦਾ, ਇੱਥੇ ਸਾਹਮਣੇ ਪਈ ਰਹਿੰਦੀ ਸੀਗੀ, ਘਰ ਨੂੰ ਜਿੰਦਾ ਨਹੀਂ ਲਾਈਦਾ ਸੀਗਾ। ਹੋਰ ਮੈਨੂੰ ਤਾਂ ਬਾਹਲਾ ਆਸਰਾ ਸੀ ਇਹਦਾ। ਹਾਂ, ਬਾਹਰ ਸਾਹਮਣੇ ਸੀ ਮੇਰਾ।
ਕਿੰਨੇ ਵਜੇ ਸੰਸਕਾਰ ਕਰਨਾ ਇਹਦਾ?
ਇਹਨਾਂ ਦਾ ਬਸ ਤਿਆਰੀ ਹੋਈ ਆ ਵੀਰੇ।
ਹਾਂਜੀ?
ਹਾਂ, ਤਿਆਰੀ ਹੋਈ ਆ।
ਠੀਕ ਹੈ।
ਤਿਆਰੀ ਹੋਈ ਆ ਬਸ। ਕੀ ਕਰ ਲੈਣਾ ਹੁਣ? ਹੁਣ ਮਿੱਟੀ ਨੂੰ ਕੀ ਰੱਖ ਕੇ ਕਰਨਾ? ਬੇਬੇ, ਪਹਿਲਾਂ ਵੀ ਐ ਕਿਤੇ ਗੁੱਡੀ ਫੂਕੀ ਜਿਵੇਂ ਅਸੀਂ ਅੱਜ ਕਰਨ ਲੱਗੇ ਇਹ?
ਫੂਕਦੀਆਂ ਸੀ ਪਹਿਲਾਂ।
ਪਹਿਲਾਂ?
ਹਾਂ।
ਅੱਛਾ, ਕਿਵੇਂ ਆਈ ਸੀਗਾ ਪ੍ਰੋਗਰਾਮ ਹੁੰਦਾ?
ਹਾਂ।
ਜਿਵੇਂ ਅਸੀਂ ਕੀਤਾ?
ਹਾਂ, ਬਹੁਤ ਵਧੀਆ ਕੀਤਾ।
ਅੱਛਾ, ਠੀਕ ਆ। ਤੇ ਮੀਂਹ ਆ ਜਾਂਦਾ ਹੁੰਦਾ ਸੀ ਉਦੋਂ?
ਆਉਂਦਾ ਸੀ। ਆਵੀਂ ਅਸੀਂ ਮੀਂਹ ਪਏ ਤੋਂ ਘਰ ਜਾਣਾ।
ਘਰ ਜਾਣਾ। ਅਸੀਂ ਵੀ ਹੁਣ ਐਵੇਂ ਕਹਿਣਾ ਹੈ।
ਹਾਂ।
ਅਸੀਂ ਵੱਡੀਆਂ ਗੋਡੇ ਐਵੇਂ ਰਗੜਨੇ ਆ।
ਠੀਕ ਹੈ।
ਵੀ ਮੀਂਹ ਪਊ। ਅੱਛਾ।
ਢਿੱਲੀ ਸੀ ਬਲਾਈ।
ਅੱਛਾ।
ਤੇ ਆਪਰੇਸ਼ਨ ਕਰਾਤਾ, ਇਨਫੈਕਸ਼ਨ ਫੂਕਸ਼ਨ ਜੀ ਵੱਧ ਗਈ।
ਵੱਧ ਗਈ।
ਸਾਰੀਆਂ ਬਿਮਾਰੀਆਂ ਇਕੱਠੀਆਂ ਹੋ ਗਈਆਂ।
ਹਾਂ।
ਤੇ ਪੂਰੀ ਹੋ ਗਈ। ਹਾਂ, ਆਰਾਮ ਨਹੀਂ ਆਇਆ।
ਤੁਸੀਂ ਕੋਲ ਸੀ?
ਕੋਲ ਹੀ ਸੀ, ਕੋਲ ਹੀ ਸੀ।
ਮੈਂ ਤਾਂ ਸੁਣਿਆ ਵੀ ਤੁਸੀਂ ਗੁਰਦੁਆਰੇ ਗਈਆਂ।
ਨਹੀਂ, ਨਹੀਂ।
ਭੈਣੇ, ਹੱਥਾਂ 'ਚ ਹੀ ਰਹਿ ਗਈ।
ਹੱਥਾਂ 'ਚ ਹੀ ਰਹਿ ਗਈ, ਗੁਰਦੁਆਰੇ ਕਾਹਨੂੰ ਆਈਆਂ ਸੀ? ਹੱਥਾਂ 'ਚ ਹੀ ਰਹਿ ਗਈ।
ਅਸੀਂ ਬੁੜੀਆਂ ਕੋਈ ਨਹੀਂ, ਉਹ ਤਾਂ ਕੋਲ ਹੀ ਹੈ ਨਹੀਂ।
ਨਹੀਂ, ਨਹੀਂ, ਅਸੀਂ ਕੋਲੇ ਸੀ, ਕੋਲੇ ਸੀ, ਅਸੀਂ ਕੋਲੇ ਸੀ।
ਕੋਲੇ ਹੀ ਸੀ।
ਹਾਂ, ਹਾਂ, ਕੋਲੇ
ਮੈਂ ਤਾਂ ਸੁਣਿਆ ਕਹਿੰਦੇ ਕਿੰਦਰ ਨੇ ਪਾਣੀ ਪਾਇਆ ਮੂੰਹ 'ਚ ਇਹਦੇ।
ਨਹੀਂ, ਨਹੀਂ, ਅਸੀਂ ਵੀ ਇੱਕ ਚਮਚਾ ਪਾਤਾ।
ਅੱਛਾ।
ਹਾਂ, ਅਸੀਂ ਵੀ ਪਾਤਾ।
ਨਹੀਂ, ਸਹਿਕਦੀ ਜਦੋਂ ਆ ਗਈਆਂ ਸੀ, ਅਸੀਂ ਆ ਗਈਆਂ ਸੀ।
ਨਹੀਂ ਦੱਸੀ ਜਾਂਦੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਇਹ ਕੀ ਕਰਦੇ ਆ, ਪਤਾ ਤੈਨੂੰ?
ਬਾਈ, ਮੈਂ ਪਹਿਲੀ ਵਾਰੀ ਵੇਖੀ ਇਹ ਚੀਜ਼।
ਕੀ ਲੱਗਦਾ ਤੈਨੂੰ, ਕੀ ਕਰਦੇ ਆ ਇਹ?
ਇਹ ਬਾਈ ਗੁੱਡੀ ਫੂਕਦੇ ਆ।
ਗੁੱਡੀ ਫੂਕਦੇ ਆ। ਪਹਿਲਾਂ ਦੇਖੀ ਕਿਤੇ? ਤੁਸੀਂ ਦੇਖੀ ਕਿਤੇ?
ਜੀ ਨਹੀਂ ਜੀ, ਅਸੀਂ
ਨਹੀਂ ਦੇਖੀ। ਕਿਵੇਂ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ।
ਅੱਛਾ, ਮਤਲਬ ਵੀ ਕੀ ਵਧੀਆ ਲੱਗਾ?
ਵੀ ਉਹ ਮੀਂਹ ਪਵਾਉਣ ਵਾਸਤੇ ਵੀ ਐਂ ਕਰਦੇ ਆ।
ਵੀ ਪਿੰਡ ਦਾ ਇੱਕ ਆ।
ਪਿੰਡ ਦਾ ਇੱਕ ਆ ਸਾਰਾ ਦਾ ਪਿਆਰ ਬਣਿਆ ਸਾਰੇ।
ਪਿਆਰ ਬਣਿਆ ਸਾਰੇ। ਹਾਂ, ਠੀਕ ਆ। ਵੀ ਇਹ ਹੋਣੇ ਚਾਹੀਦਾ ਹਨਾ ਇਹੋ ਜਿਹਾ ਕੁਛ, ਪੁਰਾਣੀਆਂ ਚੀਜ਼ਾਂ ਇਹ।
ਪੁਰਾਣੀਆਂ ਚੀਜ਼ਾਂ।
ਠੀਕ ਆ।
ਅੱਜ ਕੱਲ੍ਹ ਬਈ ਕੋਈ ਕੋਈ ਕਰਦਾ।
ਠੀਕ ਆ। ਲੈ ਚੱਲੇ। ਇਹ ਚ ਕੀ ਆ ਬਾਈ?
ਇਹ ਪ੍ਰਸ਼ਾਦ ਆ ਜੀ।
ਉੱਚੀ ਬੋਲੋ ਜੀ।
ਪ੍ਰਸ਼ਾਦ ਆ ਜੀ, ਪ੍ਰਸ਼ਾਦ।
ਪ੍ਰਸ਼ਾਦ ਆ। ਇਹ ਬਾਅਦ ਚ ਵੰਡੋਗੇ?
ਹਾਂਜੀ ਮਹਾਰਾਜ ਜੀ, ਵੰਡਾਂਗੇ।
ਠੀਕ ਆ। ਇਹ ਡਿਊਟੀ ਤੁਹਾਡੀ ਲਾਈ ਸੰਗਤ ਨੇ?
ਹਾਂਜੀ, ਸਾਰੀ ਸੰਗਤ।
ਠੀਕ ਆ। ਤੇ ਕੀੜੇ ਕੋਲ ਨਾ ਗੱਲ ਕਰੀਂ।
ਬਾਬਾ ਇੱਧਰ।
ਗਾਂਹ ਲੈ ਜਾਓ ਗਾਂਹ, ਮੈਂ ਤਾਂ ਕਹਿੰਦਾ ਜਿੱਥੇ ਥਾਂ ਖੁੱਲਾ ਹੋਵੇ।
ਪਤਾ ਲੱਗੇ ਗਰਮੀ ਆ।
ਗੁੱਡੀ, ਕਿੰਨਾ ਕੁ ਚਾਅ ਤੁਹਾਨੂੰ? ਹੈਂ, ਬਹੁਤ ਮਜ਼ਾ ਆਉਂਦਾ ਵਾ। ਤੇ ਪਹਿਲੀ ਵਾਰੀ ਵੇਖਿਆ ਇਹ? ਅੱਛਾ। ਹੌਲੀ ਹੌਲੀ।
ਰੱਖ ਲਓ ਬਾਈ, ਮੂੰਹ ਦਿਖਾ ਦੋ।
ਸਾਲਿਓ, ਕੱਲ ਗੁੱਡੀ ਨੇ ਮੇਰੇ ਰਹਿ ਗਈ ਆ। ਹਾਲੋ ਨੂੰ ਲਵਾਓ ਭਾਈ, ਇਹ ਦਰਸ਼ਨ ਕਰਾ ਦਿਓ, ਅੰਤਮ ਦਰਸ਼ਨ ਕਰਾ ਦਿਓ। ਆਹ ਮੁੰਡੇ ਨੂੰ ਬਾਹਲਾ ਦੁੱਖ ਆ ਖੱਟੇ ਪਰਨੇ ਵਾਲੇ ਨੂੰ। ਹਾਂ। ਲਵਾ ਲਓ, ਦਰਸ਼ਨ ਕਰ ਲਓ ਜਿਹਨੇ ਕਰਨੇ ਆ।
ਕਿੱਥੇ ਆ ਕੇ ਬਹਿ ਗਈ ਨੀ ਗੁੱਡੀਏ।
ਛੱਡੀ ਛੱਡੀ ਛੱਡੀ, ਮਾੜਾ ਮੈਨੂੰ ਬਣਾ ਦੇ।
ਗੁੱਡੀ ਦੇ ਨਾਲ ਪਾ ਦਈਏ ਲੈ ਨੂੰ। ਚਾਚੇ ਦੀ ਕੁੜੀ ਵੀ ਆ ਗਈ ਗੜੇ ਲੈ ਕੇ।
ਇਹ ਕੀ ਆ?
ਇਹ ਗੜੇ ਲੈ ਕੇ ਆਊਗੀ।
ਹਾਏ ਜੇ ਗੁੱਡੀ ਦਾ ਤਾਇਆ ਆਇਆ ਕੁੜੇ।
ਪਿੱਛੇ ਆ।
ਦਸਰਾਣੇ ਨੇ।
ਕਿਵੇਂ ਲੱਗਦਾ ਬਾਈ?
ਬਾਈ
ਚੁੱਪ ਕਰ ਜੋ ਯਾਰ।
ਵੀ ਮਤਲਬ ਕਿੰਨੇ ਟਾਈਮ ਬਾਅਦ ਆ ਹਨਾ ਵੇਖਣ ਨੂੰ ਮਿਲਿਆ, ਤੁਹਾਨੂੰ ਕੀ ਲੱਗਦਾ ਵੀ?
ਬਾਈ
ਨੇ ਕਿਸੇ ਨੇ ਠੰਡਾ ਠੰਡਾ ਕੂਲ।
ਬਾਈ ਇਹ ਬਹੁਤ ਵਧੀਆ ਚੀਜ਼ ਆ। ਜੋ ਪੁਰਾਣਾ ਪੁਰਾਤਨ ਚੱਲਣਾ ਚੱਲਦਾ ਆ, ਉਸ ਹਿਸਾਬ ਨਾਲ ਬਾਈ ਵੀ ਬੁੜੀਆਂ ਨੇ ਇਕੱਠੀਆਂ ਹੋ ਕੇ ਕਿਹਾ ਵਾ ਵੀ ਆਪਣੇ ਚਲੋ ਨਗਰਾਂ ਤੇ ਅੱਗੇ ਮੀਂਹ ਨਹੀਂ ਪਿਆਗਾ, ਵੀ ਆਪਾਂ ਗੁੱਡੀ ਫੂਕ ਕੇ ਵੇਖ ਲਈਏ ਵੀ ਉਹਦੀ ਕਿਰਪਾ ਹੋ ਜੇ।
ਹਾਂ।
ਅੱਜ ਅਸੀਂ ਗੁੱਡੀ ਫੂਕਣ ਲੱਗੇ ਆ ਸਾਰੇ ਪਿੰਡ ਦੇ ਸੰਯੋਗ ਨਾਲ। ਮੀਂਹ ਪਾਉਣਾ ਨਾ ਪਾਉਣਾ ਉਹ ਕੁਦਰਤ ਦੇ ਵੱਸ ਆ। ਅਸੀਂ ਸੰਗਤ ਨੇ ਆਪਦੇ ਵੱਲੋਂ, ਅਸੀਂ ਆਪਦੇ ਵੱਲੋਂ ਸੰਗਤ ਨੇ ਅਰਦਾਸ ਕੀਤੀ ਆ।
ਠੀਕ ਆ।
ਪ੍ਰਸ਼ਾਦਾ ਪਾਣੀ, ਲੰਗਰ ਪਾਣੀ।
ਹਾਂ, ਸਾਰਾ ਲੰਗਰ ਪ੍ਰਸ਼ਾਦਾ ਅਸੀਂ ਛਕਾਇਆ ਲਿਆਂਦਾ ਵਾ।
ਪੁਰਾਣਾ ਰੀਤ ਰਿਵਾਜ।
ਸਾਰਾ ਪੁਰਾਣਾ ਜਿਹੜਾ ਚੱਲਦਾ ਏ ਸਮਾਂ ਉਹ ਸਾਰਾ ਹੀ ਕਰ ਲਿਆ ਆਪਦਾ।
ਠੀਕ ਆ। ਵੱਡੀ ਗੱਲ ਇਹ ਆ ਵੀ ਖੁਸ਼ੀ ਹੁੰਦੀ ਸਾਰੇ ਇਕੱਠੇ ਹੋ ਕੇ ਪ੍ਰੇਮ ਪਿਆਰ ਨਾਲੇ ਕੰਮ ਕਰਦੇ ਹਨ।
ਨਾਲੇ ਮਾਈਆਂ ਨੂੰ ਮਤਲਬ ਇਸ ਪਤਾ ਲੱਗ ਜਾਂਦਾ ਵਾ, ਪ੍ਰੇਮ ਬਣ ਜਾਂਦਾ ਸਾਰੀਆਂ ਮਾਈਆਂ।
ਵੇ ਕਰ ਲੋ ਦਰਸ਼ਨ, ਵੇ ਗਾਂਹ ਕੇ ਕਰ ਲੋ ਦਰਸ਼ਨ ਗੁੱਡੀ ਦੇ, ਕਰ ਲੋ ਦਰਸ਼ਨ, ਗਾਂਹ ਕੇ ਦਰਸ਼ਨ ਕਰ ਲੋ।
ਬੱਚੇ ਪਾਸੇ ਜੋ।
ਵੇਖ ਲੋ, ਵੇਖ ਲੋ, ਵੇਖ ਲੋ।
ਮਾਸੀ ਉੱਤੇ ਜਾ ਕੇ
ਵੇ ਨੀਲਿਆ ਕਰ ਲਾ ਦਰਸ਼ਨ ਵੇ ਗਾਂਹ ਹੋ ਕੇ।
ਵੇ ਰਾਜਵਿੰਦਰ, ਆ ਜਾ ਵੇ, ਤੇਰੀ ਭੈਣ ਤੁਰ ਗਈ ਵੇ। ਵੇ ਤੂੰ ਤਾਂ ਇੱਥੇ ਬਾਹਰ ਰੋਂਦਾ ਆ ਵੇ।
ਸਾਰੇ ਰਿਸ਼ਤੇਦਾਰ ਆ ਗਏ।
ਕਰ ਲਾ ਦਰਸ਼ਨ ਵੇ, ਕਰ ਲਾ, ਕਰ ਲਾ ਦਰਸ਼ਨ ਗੁੱਡੀ ਦੇ ਬਹਿ ਕੇ, ਬਹਿ ਕੇ ਕਰ ਲਾ।
ਉੱਠ ਖੜ, ਬੋਲ ਪਾ ਨੀ, ਬੋਲ ਪਾ। ਭਰਾਵਾ, ਰਾਤ ਨੂੰ ਨਾ ਡਰਾਵੇ।
ਵੇ ਰੋ ਲੋ, ਰੋ ਲੋ, ਕੋਈ ਨਹੀਂ, ਰੋ ਲੋ, ਅੱਜ ਦਾ ਦਿਨ ਹੀ ਰੋਣਾ ਹੈ। ਵੇ ਬਹਿ ਜਾ ਵੇ, ਬਹਿ ਜਾ।
ਕਾਹਤੋਂ ਨਹੀਂ ਬੋਲਦੀ? ਬਹਿ ਤੇ ਬੋਲ ਪਾ। ਬਸ ਕਰੋ।
ਧੱਕਾ ਨਾ ਕਰ, ਇੰਨੀ ਕਾਹਲੀ ਨਾ ਕਰ ਫੂਕਣ ਦੀ।
ਘਿਓ ਨਹੀਂ ਲੈ ਕੇ ਆਂਦਾ ਘਿਓ।
ਓ ਜੋਨੀ, ਜਾ ਉੱਤੇ ਉੱਤੇ ਸੈੱਟ ਹੋ ਰਹੇ। ਚੱਲ ਵੀ ਚੱਲ। ਉਹ ਕੇ ਸੰਗਤ ਉੱਥੇ ਬਹਿ ਜਾਓ ਸਾਈਡ ਤੇ, ਤੁਹਾਨੂੰ ਬਾਅਦ।
ਆ ਗਿਆ। ਕਹਿਣਾ ਕੁਛ, ਕਿਵੇਂ ਲੱਗਦਾ?
ਵਧੀਆ, ਲੋਕ ਪਿੰਡ ਇਕੱਠਾ ਹੋਇਆ, ਵਧੀਆ।
ਵੱਡੀ ਗੱਲ ਇਹ ਆ, ਵੱਡੀ ਗੱਲ, ਸਭ ਤੋਂ ਵੱਡੀ ਗੱਲ।
ਪਿੰਡ ਦਾ ਸਹਿਯੋਗ ਆਪਣੇ ਦਾ।
ਠੀਕ ਆ।
ਲਾਂਗੀ।
ਕਮਾਲ ਹੋ ਗਈ ਯਾਰ, ਹੁਣੇ ਧੁੱਪ ਸੀ ਹਨਾ। ਇਹਦੇ ਚ ਕੀ ਆ? ਮਾੜੇ ਦਰਸ਼ਨ ਹੀ ਕਰਾ ਦਿਓ। ਚੌਲ ਆ ਇਹਦੇ ਚ, ਪ੍ਰਸ਼ਾਦੇ ਆ। ਵਾਹ ਬਈ ਵਾਹ। ਮਿੱਠੇ ਆ, ਗੁੜ ਵਾਲੇ ਆ।
ਦੇਸੀ ਘਿਓ ਲਿਆਈ ਸੀ ਮੂੰਹ ਲਾਉਣ ਨੂੰ। ਆਹੋ, ਕਦੋਂ ਮਰੇ ਕਦੋਂ ਬਚੇ। ਹੁਣ ਦੇਸੀ ਘਿਓ।
ਆਇਓ ਜੀ ਆਇਓ। ਵਾਧੂ ਵਾਧੂ ਵਾਧੂ। ਓ ਮਣੀ ਆਇਓ। ਚੌਲ ਪਾਓ ਚੌਲ।
ਮੈਂ ਬਣਾ ਨਾ ਗਿਆ। ਹੁਣ ਆਪਾਂ ਖਾ ਕੇ ਇੱਧਰ ਹਟੀ ਮਾੜਾ ਜਿਹਾ।
ਬਾਹਰ ਇੱਧਰ ਦੀ ਆ ਜਾ।
ਤੁਸੀਂ ਕਿਵੇਂ ਖਾਂਦੇ ਆ? ਹੱਥ ਨਾਲ ਖਾਈ ਜਾਂਦੇ ਜੀ। ਅੱਛਾ, ਹੱਥ ਨਾਲ। ਨੀਲੇ ਦੇ ਮੁੰਡੇ ਠੀਕ ਆ। ਤੈਨੂੰ ਚੌਲ ਅੱਛੇ ਨਹੀਂ ਲੱਗਦੇ? ਅੱਛਾ। ਗੱਭਰੂ ਆ ਮੁੰਡਾ।
ਹਲੋ ਚੌਲ ਪਵਾ ਲਓ ਬਈ। ਆਇਓ।
ਖਾ ਕਿਵੇਂ ਖਾਣੀ ਆ? ਚੱਲ, 1, 2, 3।